ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆ ਗਈ ਹਾਂ ਜਿਹੜੀ ਮੇਰੀ ਸਬਜ਼ੀਆਂ ਵਾਲੀ ਛੱਤ ਵਾ ਉਹਦੇ ਤੇ। ਇੱਥੇ ਮੈਂ ਇਕੱਲੀਆਂ ਸਬਜ਼ੀਆਂ ਹੀ ਲਗਾਈਆਂ ਹੋਈਆਂ। ਪਹਿਲਾਂ ਮਿਕਸ ਸੀਗੇ ਬੂਟੇ, ਫਲਾਂ ਵਾਲੇ ਵੀ ਵਿੱਚੇ ਤੇ ਸਬਜ਼ੀਆਂ ਵਾਲੇ ਵੀ ਵਿੱਚੇ ਹੀ ਆਪਾਂ ਰੱਖੇ ਹੋਏ ਸੀ, ਲੇਕਿਨ ਹੁਣ ਮੈਂ ਜਿਹੜੇ ਸਬਜ਼ੀਆਂ ਵਾਲੇ ਆ ਨਾ ਉਹ ਅਲੱਗ ਕਰ ਦਿੱਤੇ ਇੱਕ ਛੱਤ ਤੇ, ਤੇ ਜਿਹੜੇ ਫਲਾਂ ਵਾਲੇ ਬੂਟੇ ਆ ਉਹ ਅਲੱਗ ਕਰ ਦਿੱਤੇ ਆ। ਉਹ ਇਸ ਕਰਕੇ ਕੀਤੇ ਕਿਉਂਕਿ ਸੰਘਣੇ ਸੰਘਣੇ ਪਏ ਸੀ ਬੂਟੇ ਬਹੁਤ ਜ਼ਿਆਦਾ ਤੇ ਸਲਾਬ ਜਿਹੜੀ ਬਹੁਤ ਚੜ੍ਹਦੀ ਸੀ। ਤੇ ਹਲਦੀ ਤਾਂ ਤੁਸੀਂ ਵੈਸੇ ਹੀ ਦੇਖ ਸਕਦੇ ਹੋ ਕਿ ਆਪਣੇ ਖੇਤ ਹੀ ਬਣਿਆ ਹੋਇਆ, ਤੇ ਉਹ ਛਾਂ ਜਿਹੜੀ ਰਹਿੰਦੀ ਸੀ ਹਮੇਸ਼ਾ ਹੀ ਫਿਰ ਛੱਤ ਤੇ ਥੋੜਾ ਸਲਾਬਾ ਰਹਿੰਦਾ ਸੀ, ਇਸ ਕਰਕੇ ਮੈਂ ਅਲੱਗ-ਅਲੱਗ ਕਰ ਦਿੱਤੇ ਦੋਨੋਂ। ਇੱਥੇ ਸਬਜ਼ੀਆਂ ਵਾ ਤੇ ਜਾਂ ਡਰੈਗਨ ਦੇ ਬੂਟੇ ਲੱਗੇ ਹੋਏ ਆ ਕੁਛ। ਹਵਾ ਬਹੁਤ ਸੋਹਣੀ ਚੱਲ ਰਹੀ ਆ ਅੱਜ, ਮੌਸਮ ਬਿਲਕੁਲ ਠੰਡਾ ਠੰਡਾ ਹੋਇਆ ਪਿਆ ਤੇ ਸ਼ਾਇਦ ਬਾਰਿਸ਼ ਵੀ ਅੱਜ ਫੇਰ ਆ ਜੂਗੀ, ਕਿਉਂਕਿ ਲਗਭਗ ਡੇਢ ਮਹੀਨੇ ਤੋਂ ਲਗਾਤਾਰ ਹੀ ਬਾਰਿਸ਼ ਹੋ ਰਹੀ ਆ ਪੰਜਾਬ ਦੇ ਵਿੱਚ। ਇੱਧਰ ਮੇਰੀਆਂ ਲੱਗੀਆਂ ਹੋਈਆਂ ਕੁਛ ਲੌਕੀ ਦੀਆਂ ਵੇਲਾਂ, ਇਹ ਆਪੇ ਉੱਗਿਆ ਹੀ ਆ, ਕਿ ਪਹਿਲਾਂ ਇੱਥੇ ਬੀਜੇ ਹੋਏ ਸੀ ਨਾ, ਤੇ ਉਸ ਤੋਂ ਗਾਂਹ ਇਹ ਆਪੇ ਉੱਗਿਆ ਹੀ ਆ। ਇੱਕ ਲੌਕੀ ਆ ਤੇ ਇੱਕ ਹੈਗੀ ਆ ਵਿੱਚ ਆਪਣਾ ਉਹਨੂੰ ਜਿਹਨੂੰ ਪੜੋਲ ਕਹਿ ਦਿੰਦੇ ਅਸੀਂ ਪੰਜਾਬ 'ਚ, ਉਹਦਾ ਫਲਾਵਰ ਇਸ ਤਰ੍ਹਾਂ ਦਾ ਹੁੰਦਾ। ਤੇ ਇਹ ਦੋ ਗਰੋ ਬੈਗ ਹੈਗੇ ਆ ਜਿਹੜੇ ਆਪਣੇ ਹੈਗੇ ਆ ਅਰਬੀ ਦੇ। ਇਹ ਹੈਗਾ ਜੀ ਇੱਕ ਡਰੈਗਨ ਫਰੂਟ ਦੀ ਹੀ ਵੈਰਾਈਟੀ ਆ, ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਸ਼ਾਇਦ ਇਸ ਵਾਰ ਇਹਨੂੰ ਥੋੜੇ ਡਰੈਗਨ ਫਲ ਲੱਗੇ ਹੋਣ, ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਆ ਵੇਲਾਂ ਨੂੰ ਵੀ ਮੈਂ ਦੇਖ ਕੇ ਥੋੜਾ ਉੱਪਰ ਚੜਾਉਣੀ ਆ, ਕਿਉਂਕਿ ਥੱਲੇ ਥੱਲੇ ਇਸ ਤਰ੍ਹਾਂ ਹੀ ਵਿਛੀ ਜਾ ਰਹੀਆਂ ਆ। ਇੱਧਰ ਤੁਹਾਨੂੰ ਮੈਂ ਹਰ ਸੌਰੀ ਹਲਦੀ ਦੇ ਬੂਟੇ ਦਿਖਾਉਣੀ ਆ। ਤੁਸੀਂ ਦੇਖੋ ਇਸ ਤਰ੍ਹਾਂ ਦੇ ਛੋਟੀਆਂ ਛੋਟੀਆਂ ਜਿਹੜੀਆਂ ਸਬਜ਼ੀ ਵਾਲੀਆਂ ਪੇਟੀਆਂ ਨਾ ਉਹਨਾਂ 'ਚ ਲੱਗੀ ਹੋਈ ਆ, ਪਰ ਤੁਸੀਂ ਇਹਦੀ ਗਰੋਥ ਦੇਖ ਸਕਦੇ ਹੋ, ਪੂਰਾ ਇਸ ਤਰ੍ਹਾਂ ਭਰਿਆ ਹੀ ਹੋਇਆ। ਤੇ ਇੱਧਰ ਜੇ ਆਪਾਂ ਦੇਖੀਏ ਤਾਂ ਇੱਧਰ ਆਪਣੇ ਹੈਗੀ ਆ ਭਿੰਡੀਆਂ, ਕੁਛ ਪੁਰਾਣੀਆਂ ਤੇ ਕੁਛ ਨਵੀਆਂ। ਥੋੜੀ ਖਾਦ ਵਗੈਰਾ ਮੈਂ ਦੇਣੀ ਸੀ, ਇਸ ਕਰਕੇ ਮੈਂ ਛੱਤ ਤੇ ਆਈ ਸੀ। ਵੈਸੇ ਪਾਣੀ ਦੇਣ ਦੀ ਤਾਂ ਜ਼ਰੂਰਤ ਹੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਸਾਰੇ ਜਿਹੜੇ ਗਮਲੇ ਆਪਣੇ ਗਿੱਲੇ ਹੀ ਨੇ। ਥੋੜਾ ਨਾ ਤੇਲਾ ਲੱਗਿਆ ਹੋਇਆ ਸੀ ਇਸ ਇਸ ਤਰ੍ਹਾਂ, ਤੇ ਉਹਦੇ ਵਾਸਤੇ ਮੈਂ ਨੀਮ ਆਇਲ ਦੀ ਸਪਰੇਅ ਲੱਗੀ ਆ ਕਰਨ। ਨੀਮ ਆਇਲ ਪਾਇਆ ਵਿੱਚ ਮੈਂ, ਵਿੱਚ ਮੈਂ ਪਾਇਆ ਬੇਕਿੰਗ ਸੋਡਾ ਤੇ ਚਾਰ ਪੰਜ ਬੂੰਦਾਂ ਪਾਈਆਂ ਵਾ ਮੈਂ ਆਪਣੀਆਂ ਸ਼ੈਂਪੂ ਜਿਹੜੇ ਆਪਾਂ ਹੈਂਡ ਵਾਸ਼ ਲਿਆਉਂਦੇ ਆ। ਜੇ ਤੁਹਾਨੂੰ ਔਰਗੈਨਿਕ ਮਿਲ ਜਾਂਦਾ ਤੇ ਸਭ ਤੋਂ ਵਧੀਆ। ਤੇ ਇਹ ਪਾ ਕੇ ਤੁਸੀਂ ਸਪਰੇਅ ਕਰ ਦਿਓ, ਹਲਕੀ ਫੁਲਕੀ ਜਿਹੜੀ ਸੁੰਡੀ ਜਾਂ ਤੇਲਾ ਹੁੰਦਾ ਨਾ ਉਹ ਖਤਮ ਹੋ ਜਾਂਦਾ ਇਹਦੇ ਨਾਲ। ਤੇ ਮੈਂ ਅਗਰ ਮੇਰੇ ਕੋਲ ਵੀਹ ਲੀਟਰ ਦਾ ਪੰਪ ਆ, ਉਹਦੇ ਵਾਸਤੇ ਮੈਂ ਪੰਜ ਗ੍ਰਾਮ ਲਿਆ ਬੇਕਿੰਗ ਸੋਡਾ, ਪੰਜ ਛੇ ਬੂੰਦਾਂ ਹੀ ਮੈਂ ਲਈਆਂ ਆ ਸ਼ੈਂਪੂ ਦੀਆਂ, ਤੇ ਬਾਕੀ ਨੀਮ ਆਇਲ ਦੋ ਚਮਚ ਪਾਏ ਆ ਮੈਂ ਵੀਹ ਲੀਟਰ ਦੇ ਪੰਪ ਵਿੱਚ, ਕਿਉਂਕਿ ਮੇਰੇ ਕੋਲ ਪੰਪ ਵੱਡਾ ਆ। ਜੇ ਤੁਹਾਡੇ ਕੋਲ ਛੋਟਾ ਆ ਤਾਂ ਤੁਸੀਂ ਉਹਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਇਹਦੀ ਮੈਂ ਹੁਣ ਸਪਰੇਅ ਕਰ ਦੂੰਗੀ। ਭਿੰਡੀਆਂ ਮੈਂ ਪਹਿਲਾਂ ਤੋੜ ਲੈਣੀਆਂ, ਵੈਸੇ ਤਾਂ ਚਲੋ ਹੈ ਤਾਂ ਔਰਗੈਨਿਕ ਹੀ ਆ, ਪਰ ਫਿਰ ਵੀ ਆਪਾਂ ਜਿਹੜੀਆਂ ਭਿੰਡੀਆਂ ਤੋੜਨ ਵਾਲੀਆਂ ਹੋਈਆਂ ਪਈਆਂ ਇਸ ਤਰ੍ਹਾਂ, ਇਹਨਾਂ ਨੂੰ ਆਪਾਂ ਪਹਿਲਾਂ ਤੋੜ ਲੈਣਾ।
ਕਿ ਬਾਕੀ ਚੀਜ਼ਾਂ ਤਾਂ ਚਲੋ ਬੇਕਿੰਗ ਸੋਡਾ ਤੇ ਨੀਮ ਆਇਲ, ਨੀਮ ਆਇਲ ਦੇ ਵਿੱਚ ਹੋ ਸਕਦਾ ਥੋੜ੍ਹਾ ਕੋਈ ਮਾੜਾ ਮੋਟਾ ਕੈਮੀਕਲ ਪੈਂਦਾ ਹੋਵੇ, ਆਪਾਂ ਨੂੰ ਬਹੁਤਾ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਜੇ ਆਪਾਂ ਘਰੇ ਬਣਾਈਏ ਨੀਮ ਨਿੰਮ ਤੋਂ, ਫਿਰ ਤਾਂ ਆਪਾਂ ਪਿਓਰ ਔਰਗੈਨਿਕ ਕਹਿ ਸਕਦੇ ਹਾਂ, ਪਰ ਜਿਹੜੀ ਚੀਜ਼ ਆਪਾਂ ਮੁੱਲ ਲੈ ਰਹੇ ਹਾਂ ਉਹਦੇ ਬਾਰੇ ਆਪਾਂ ਸੌ ਫੀਸਦੀ ਨਹੀਂ ਹੁੰਦੇ। ਅਤੇ ਭਿੰਡੀ ਦਾ ਫੁੱਲ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੁੰਦਾ ਆ, ਬਹੁਤ ਸੋਹਣਾ ਫਲਾਵਰ ਜਿਹੜਾ ਨਿਕਲਦਾ ਭਿੰਡੀ ਨੂੰ। ਅਤੇ ਭਿੰਡੀ 'ਚ ਤਾਂ ਚਲੋ ਬਹੁਤ ਕੰਡੇ ਹੁੰਦੇ ਆ ਬੂਟਿਆਂ ਨੂੰ, ਤਾਂ ਇੱਕ ਵਾਰੀ ਤਾਂ ਸਾਰੇ ਹੱਥਾਂ 'ਤੇ ਖਾਰਸ਼ ਕਰ ਦਿੰਦੀਆਂ ਭਿੰਡੀਆਂ ਜਦੋਂ ਤੋੜੋ। ਇਸ ਤਰ੍ਹਾਂ ਭਿੰਡੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ, ਪਹਿਲੀਆਂ ਵੀ ਜਿਹੜੀਆਂ ਆਪਣੇ ਚੱਲ ਰਹੀਆਂ ਹਲੇ। ਅਤੇ ਤੀਜੇ ਦਿਨ ਲਗਭਗ ਤਿੰਨ ਚਾਰ ਸੌ ਗ੍ਰਾਮ ਲੱਥੇ ਆਉਂਦੀਆਂ ਆ, ਅਤੇ ਦੋ ਵਾਰੀ ਕਰਕੇ ਆਪਾਂ ਇਹਦੀ ਸਬਜ਼ੀ ਜਿਹੜੀ ਬਣਾ ਲਈਦੀ ਆ। ਅਤੇ ਕੋਸ਼ਿਸ਼ ਕਰੀਦੀ ਵੀ ਮੁੱਲ ਜਿਹੜੀ ਉਹ ਨਾ ਲਿਆਈਏ ਭਿੰਡੀ, ਕਿਉਂਕਿ ਭਿੰਡੀ ਨੂੰ ਬਹੁਤ ਜ਼ਿਆਦਾ ਜਿਹੜੀ ਸਪਰੇਅ ਹੁੰਦੀ ਆ, ਲਗਭਗ ਦੂਜੇ ਅਤੇ ਤੀਜੇ ਦਿਨ ਤਾਂ ਪੱਕੀ ਹੁੰਦੀ ਆ ਨਾ, ਕਿਉਂਕਿ ਅਸੀਂ ਦੇਖਦੇ ਰਹਿੰਦੇ ਹਾਂ, ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਖੁਦ ਸਾਡੇ ਘਰ ਦੇ ਵੀ ਭਿੰਡੀਆਂ ਲਗਾਉਂਦੇ ਆ ਸੇਲ ਕਰਨ ਨੂੰ, ਅਤੇ ਭਿੰਡੀ ਸਪਰੇਅ ਤੋਂ ਬਿਨਾਂ ਨਹੀਂ ਹੁੰਦੀ ਜੇ ਤੁਸੀਂ ਇਸ ਤਰ੍ਹਾਂ ਗਮਲਿਆਂ ਦੇ ਵਿੱਚ ਨਹੀਂ ਲਗਾਈ ਹੋਈ। ਕਿਉਂਕਿ ਛੱਤ 'ਤੇ ਵੈਸੇ ਵੀ ਮੈਂ ਨੋਟ ਕੀਤਾ ਕਿ ਕੀਟ ਵਗੈਰਾ ਘੱਟ ਲੱਗਦੇ ਆ, ਕਿਉਂਕਿ ਮੈਂ ਛੱਤ 'ਤੇ ਵੀ ਖੇਤੀ ਕਰਦੀ ਹਾਂ ਅਤੇ ਜ਼ਮੀਨ 'ਤੇ ਵੀ ਕਰਦੀ ਹਾਂ, ਅਤੇ ਮੈਨੂੰ ਦੋਨਾਂ ਦੇ ਵਿੱਚ ਮੈਂ ਜੋ ਅੰਤਰ ਕੱਢਿਆ ਕਿ ਛੱਤ 'ਤੇ ਜਿਹੜੇ ਕੀਟ ਆ ਬਹੁਤ ਘੱਟ ਲੱਗਦੇ ਆ ਅਤੇ ਜ਼ਮੀਨ ਦੇ ਉੱਪਰ ਬਹੁਤ ਜ਼ਿਆਦਾ ਲੱਗਦੇ ਆ। ਅਤੇ ਹੁਣ ਆਪਾਂ ਥੋੜ੍ਹੀ ਸਬਜ਼ੀ ਇਸ ਵਾਰ ਛੱਤ 'ਤੇ ਲਗਾਉਣੀ ਆ, ਬਾਕੀ ਸਾਰੀ ਆਪਾਂ ਜ਼ਮੀਨ 'ਤੇ ਲਗਾਉਣੀ ਆ। ਛੱਤ 'ਤੇ ਸਿਰਫ ਮੈਂ ਇੱਕ ਇੱਕ ਜਾਂ ਦੋ ਦੋ ਗਰੋ ਬੈਗ ਹੀ ਲਗਾਉਂਗੀ, ਸਿਰਫ ਉਹਨਾਂ ਭੈਣਾਂ ਨੂੰ ਦਿਖਾਉਣ ਵਾਸਤੇ ਜਿਨ੍ਹਾਂ ਕੋਲ ਜ਼ਮੀਨ ਵਗੈਰਾ ਨਹੀਂ ਹੈਗੀ, ਅਤੇ ਉਹਨਾਂ ਵਾਸਤੇ ਆਪਾਂ ਦੋ ਦੋ ਜਾਂ ਇੱਕ ਇੱਕ ਗਰੋ ਬੈਗ ਲਗਾਵਾਂਗੇ। ਬਾਕੀ ਜਿਹੜੀ ਸਰਦੀਆਂ ਵਾਲੀ ਸਬਜ਼ੀ ਆ ਉਹ ਆਪਾਂ ਸਾਰੀ ਜ਼ਮੀਨ 'ਤੇ ਹੀ ਲਗਾਉਣੀ ਆ, ਕਿਉਂਕਿ ਸਾਡੇ ਕੋਲ ਫਲਾਂ ਵਾਲੇ ਬੂਟੇ ਵੀ ਕਾਫੀ ਆ ਮੇਰੇ ਕੋਲ ਛੱਤ 'ਤੇ, ਅਤੇ ਫਿਰ ਸਲਾਬਾ ਨਾ ਬਹੁਤ ਜ਼ਿਆਦਾ ਹੋ ਜਾਂਦਾ ਇਸ ਤਰ੍ਹਾਂ ਇੰਨੇ ਜ਼ਿਆਦਾ ਗਰੋ ਬੈਗ ਰੱਖਣ ਦੇ ਨਾਲ ਨਾ। ਅਤੇ ਇਹ ਦੋ ਮੈਂ ਭਿੰਡੀਆਂ ਇਸ ਤਰ੍ਹਾਂ ਲਾਲ ਛੱਡੀਆਂ ਸੀ, ਮੈਂ ਕਿਹਾ ਬੀਜ ਕੇ ਦੇਖਾਂਗੇ ਇਹਨਾਂ ਨੂੰ ਵੀ ਇਹ ਹੁੰਦੀਆਂ ਆ ਦੁਬਾਰਾ ਜਾਂ ਨਹੀਂ ਹੁੰਦੀਆਂ। ਜੇ ਤਾਂ ਹਾਈਬ੍ਰਿਡ ਹੋਈਆਂ ਫਿਰ ਤੇ ਨਹੀਂ ਹੋਣੀਆਂ, ਅਤੇ ਜੇ ਦੂਜੀਆਂ ਹੋਣਗੀਆਂ ਫਿਰ ਚਲੋ ਦੇਸੀ ਵੈਸੇ ਮੁਸ਼ਕਲ ਆ ਦੇਸੀ ਹੋਣੀਆਂ ਇਹ। ਅਤੇ ਕੁਛ ਮੈਂ ਆ ਮਿਰਚਾਂ ਵੀ ਤੋੜਨੀਆਂ ਅੱਜ, ਤੁਸੀਂ ਦੇਖ ਸਕਦੇ ਹੋ ਮਿਰਚਾਂ ਦੇ ਸਾਰੇ ਬੂਟੇ ਇਸ ਤਰ੍ਹਾਂ ਭਰੇ ਹੀ ਪਏ ਆ, ਤੋੜਨ ਵਾਲੇ ਹੋਏ ਪਏ ਆ, ਇਹ ਵੀ ਆਪਾਂ ਤੋੜਾਂਗੇ। ਇੱਧਰ ਫਲੀਆਂ ਦੀਆਂ ਵੇਲਾਂ ਜਿਹੜੀਆਂ ਇਹ ਵੀ ਮੈਂ ਹੁਣ ਕੰਧ 'ਤੇ ਚੜਾਉਣੀਆਂ ਆ। ਕੰਮ ਕਾਫੀ ਆ, ਅਤੇ ਜੇ ਧੁੱਪ ਨਹੀਂ ਨਿਕਲੀ ਫਿਰ ਮੈਂ ਸਾਰਾ ਕਰਕੇ ਹੀ ਜਾਊਂਗੀ, ਜੇ ਜੇ ਧੁੱਪ ਨਿਕਲ ਆਈ, ਕਿਉਂਕਿ ਇਹਨਾਂ ਨੂੰ ਮੈਂ ਰੋਜ਼ ਹੀ ਨਾ ਚੜਾਉਂਦੀ ਆ ਇੱਧਰ ਕੰਧ 'ਤੇ, ਜਦੋਂ ਹੀ ਹਵਾ ਆਉਂਦੀ ਆ ਇਹ ਫੇਰ ਥੱਲੇ ਡਿੱਗ ਜਾਂਦੀਆਂ। ਉਹ ਭਿੰਡੀ ਵੀ ਡਿੱਗੀ ਥੱਲੇ।
ਇਹ ਮੈਂ ਇੱਧਰੋਂ ਨਾ ਇੱਧਰ ਥੱਲੇ ਨੂੰ ਲੁਕਾਉਣੀ ਪਈ ਆ ਤਾਂ ਕਿ ਆਪਾਂ ਥੱਲਿਓਂ ਵੀ ਤੋੜ ਸਕੀਏ। ਇਹ ਦੇਖੋ ਕਰੇਲੇ ਇਸ ਤਰ੍ਹਾਂ ਮੈਂ ਹਲੇ ਪਰਸੋਂ ਵੀ ਤੋੜ ਕੇ ਲਗਾਈ ਸੀ ਕੁਛ, ਮੈਂ ਉੱਧਰ ਵੀਡੀਓ 'ਚ ਦਿਖਾਏ ਸੀ, ਤੇ ਮੈਨੂੰ ਲੱਗਦਾ ਚਾਰ ਪੰਜ ਆਪਾਂ ਨੂੰ ਅੱਜ ਵੀ ਲੱਭ ਜਾਣੇ ਆ। ਦੇਖੋ ਇਹ ਵੇਲਾਂ ਨਾ ਆਪੇ ਉੱਗੀਆਂ, ਆਪਾਂ ਲਿਆਣ ਕੇ ਵੀ ਨਹੀਂ ਲਗਾਈਆਂ, ਕਿਉਂਕਿ ਦੇਸੀ ਕਰੇਲੇ ਜ਼ਿਆਦਾਤਰ ਬੀਜ ਦੇਸੀ ਕਰੇਲਿਆਂ ਦਾ ਹੀ ਆਉਂਦਾ ਆ ਤੇ ਉਹ ਆਪੇ ਹੀ ਉੱਗੇ ਆਉਂਦੇ ਦੁਬਾਰਾ। ਤੇ ਸਿਰਫ ਇੰਨਾ ਆ ਵੀ ਉਹਨਾਂ ਨੂੰ ਪੱਟ ਕੇ ਉੱਧਰ ਕਰ ਦੋ, ਉਹ ਫਿਰ ਵੇਲ ਹਵਾ ਦੇ ਨਾਲ ਫਿਰ ਮਾਰਦੀ ਹੌਲਾ ਤੇ ਇੱਧਰ ਨੂੰ ਡਿੱਗ ਜਾਂਦੀ ਆਣ ਕੇ। ਹਵਾ ਹਟ ਲਵੇ, ਇਸ ਤੋਂ ਬਾਅਦ ਹੀ ਆਪਾਂ ਇਹਨੂੰ ਉੱਪਰ ਕਰਾਂਗੇ, ਕਿਉਂਕਿ ਹੁਣ ਤੇ ਰਹਿਣੀ ਵੈਸੇ ਵੀ ਨਹੀਂ ਹੈਗੀ। ਇਸ ਤਰ੍ਹਾਂ ਛੋਟੇ ਛੋਟੇ ਕਰੇਲੇ ਕਾਫੀ ਲੱਗੇ ਹੋਏ ਆ। ਆਹ ਦੋ ਮੈਨੂੰ ਇੱਧਰੋਂ ਲੱਭ ਗਿਆ ਕੁਛ, ਆਪਾਂ ਉੱਧਰਲੀ ਸਾਈਡ ਦੇਖ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਸਪਰੇਅ ਤੁਹਾਨੂੰ ਦੱਸੀ ਆ ਉਹ ਕਰਾਂਗੇ। ਕੁੰਦਰੂ ਤਾਂ ਕਾਫੀ ਲੱਗੇ ਹੋਣੇ ਆ, ਪਰ ਕੁੰਦਰੂ ਕੋਈ ਖਾਂਦਾ ਨਹੀਂ ਹੈਗਾ ਇੰਨੇ ਜ਼ਿਆਦਾ, ਤੇ ਇਸ ਕਰਕੇ ਮੈਂ ਇਹਨਾਂ ਨੂੰ ਨਹੀਂ ਤੋੜ ਰਹੀ। ਵੇਲ ਨੂੰ ਆਪਾਂ ਇੱਧਰ ਚੜਾ ਦਿੰਨੇ ਆ ਉੱਪਰ। ਆ ਦੇਖੋ ਕੁੰਦਰੂ ਇਸ ਤਰ੍ਹਾਂ ਬਹੁਤ ਲੱਗਦੇ ਆ, ਬੇਹਿਸਾਬੇ ਹੀ ਲੱਗਦੇ ਕੁੰਦਰੂ ਤਾਂ। ਤੋੜ ਲੈਂਦੇ ਆਪਾਂ, ਚਲੋ ਕਿਸੇ ਨੂੰ ਦੇ ਦਾਂਗੇ ਹਨਾ, ਨਾ ਧਰਨੇ ਹੋਏ ਤਾਂ। ਇਹ ਮੈਂ ਜ਼ਮੀਨ ਤੇ ਵੀ ਲਗਾਈ ਹੋਈ ਵੇਲ, ਉਹ ਵੀ ਭਰੀ ਪਈ ਆ, ਤੋੜਨ ਵਾਲੀ ਹੋਈ ਪਈ ਸੀ। ਇਹ ਵੀ ਹਲਦੀ ਆ, ਕੁਛ ਜੇ ਫਲੀਆਂ ਹੋਈਆਂ ਦੋ ਚਾਰ ਉਹ ਵੀ ਆਪਾਂ ਤੋੜ ਲਈਏ, ਮੈਗੀ ਵਗੈਰਾ ਦੇ ਵਿੱਚ ਪਾ ਲਈ ਦੀਆਂ ਆ, ਦੋ ਚਾਰ ਹੋਣ ਤਾਂ। ਸਬਜ਼ੀ ਵੈਸੇ ਮੈਂ ਹਜੇ ਕੱਲ੍ਹ ਬਣਾਈ ਆ ਫਲੀਆਂ ਦੀ, ਹਜੇ ਘੱਟ ਲੱਗ ਰਹੀਆਂ ਆ ਫਲੀਆਂ, ਕਿਉਂਕਿ ਥੋੜ੍ਹੇ ਆ ਮੌਸਮ ਮੀਂਹ ਹਟੂਗਾ ਨਾ ਤੇ ਉਸ ਤੋਂ ਬਾਅਦ ਫਿਰ ਫਲੀਆਂ ਜਿਹੜੀਆਂ ਸਤੰਬਰ ਦੇ ਸਤੰਬਰ ਅਕਤੂਬਰ ਦੇ ਵਿੱਚ ਬਹੁਤ ਲੱਗਦੀਆਂ ਹੁੰਦੀਆਂ। ਤੁਸੀਂ ਵੇਲਾਂ ਨਾ ਪੱਟੋ ਜੇ ਤੁਹਾਡੇ ਕੋਲ ਹੈਗੀਆਂ ਆ, ਤੇ ਇਹ ਆਪਣੇ ਆਪ ਹੀ ਜਦੋਂ ਬਾਰਿਸ਼ਾਂ ਹਟ ਗਈਆਂ ਨਾ ਤੇ ਫਿਰ ਇਹਨਾਂ ਨੇ ਲੱਗਣ ਲੱਗ ਜਾਣਾ। ਇਸ ਤਰ੍ਹਾਂ ਮੈਂ ਨਾ ਨਵੀਆਂ ਵੀ ਲਾ ਲਗਾਤੀਆਂ ਤੇ ਕੱਲ੍ਹ ਵੀ ਮੈਂ ਥੋੜ੍ਹੇ ਬੀਜ ਮੰਗਾਏ ਆ ਔਨਲਾਈਨ, ਤੇ ਉਹ ਵੀ ਆਪਾਂ ਬਸ ਇੱਕ ਦੋ ਦਿਨ ਤੱਕ ਹੁਣ ਬੀਜ ਦੇਣੇ ਆ, ਥੋੜ੍ਹਾ ਮੀਂਹ ਜਿਹਾ ਹਟ ਲੈਣ, ਕਿਉਂਕਿ ਬੀਜ ਨਾ ਥੋੜ੍ਹੇ ਗਲ ਜਾਂਦੇ ਆ ਮੀਂਹ ਦੇ ਨਾਲ ਨਾ। ਤੇ ਆਹ ਮਿਰਚਾਂ ਦੇਖੋ ਤੁਸੀਂ ਕਿੰਨੀਆਂ ਤੋੜਨ ਵਾਲੀਆਂ, ਮੈਨੂੰ ਲੱਗਦਾ ਇੰਨੀਆਂ ਮਿਰਚਾਂ ਸ਼ਾਇਦ ਥੱਲੇ ਵੀ ਨਹੀਂ ਲੱਗਦੀਆਂ ਜ਼ਮੀਨ ਤੇ ਵੀ ਜੇ ਲਗਾਈਆਂ ਹੋਣ। ਦੇਖੋ ਤੁਸੀਂ ਬੂਟਾ ਕਿਸ ਤਰ੍ਹਾਂ ਭਰਿਆ ਹੋਇਆ, ਟੁੱਟ ਟੁੱਟ ਕੇ ਇਸ ਤਰ੍ਹਾਂ ਥੱਲੇ ਵੀ ਡਿੱਗ ਰਹੀਆਂ। ਆਹ ਮੈਂ ਝਾੜ ਕਰੇਲਾ ਲਗਾਇਆ ਵਾ, ਕਿਤੋਂ ਲੈ ਕੇ ਆਈ ਸੀ ਮੈਂ ਬੂਟਾ ਇਹਦਾ, ਤੇ ਪਿਛਲੇ ਸਾਲ ਤੇ ਮੇਰੇ ਕੋਲ ਕਾਫੀ ਸੀਗੇ ਝਾੜ ਕਰੇਲੇ, ਪਰ ਇਸ ਵਾਰ ਨਹੀਂ ਹਜੇ ਲੱਗੇ। ਤੇ ਉਮੀਦ ਕਰਦੇ ਆ ਵੀ ਇਹ ਬੂਟਾ ਬਚ ਜੂਗਾ, ਕਿਉਂਕਿ ਪਾਣੀ ਬਹੁਤ ਖੜਾ ਹੋ ਜਾਂਦਾ ਗਰੋ ਬੈਗ ਨਾਲ, ਮੀਂਹ ਪੈਂਦਾ ਤਾਂ ਬੂਟਾ ਇੱਕੋ ਹੀ ਆ, ਇਸ ਕਰਕੇ ਮੈਨੂੰ ਆ ਵੀ ਬੂਟਾ ਬਚ ਹੀ ਜਾਵੇ ਤੇ ਚੰਗਾ ਆ। ਮੁੜ ਕੇ ਇਹਦੇ ਬੀਜ ਫਿਰ ਨਹੀਂ ਮਿਲਦੇ ਕਿਤੇ। ਮੈਂ ਅੱਗੇ ਬਹੁਤ ਮਹਿੰਗਾ ਜਿਹੜਾ ਇਹ ਮੰਗਵਾਇਆ ਕਿਸੇ ਕੋਲੋਂ, ਤੁਸੀਂ ਦੇਖ ਸਕਦੇ ਹੋ। ਇਹਨੂੰ ਕੋਈ ਦਵਾਈ ਵਗੈਰਾ ਨਹੀਂ ਪਾਉਣੀ ਪੈਂਦੀ, ਇਸ ਤਰ੍ਹਾਂ ਦੇ ਇਹਨੂੰ ਕਰੇਲੇ ਲੱਗਦੇ ਹੁੰਦੇ ਨਿੱਕੇ ਨਿੱਕੇ, ਬਿਲਕੁਲ ਇੰਨੇ ਇੰਨੇ ਛੋਟੇ ਛੋਟੇ।
ਤੇ ਪਰ ਸਵਾਦ ਬਹੁਤ ਬਣਦੇ ਆ, ਕਿਉਂਕਿ ਕੋਈ ਸਪਰੇਅ ਵਗੈਰਾ ਨਹੀਂ ਹੁੰਦੀ। ਇਹ ਜੰਗਲੀ ਪੌਦਾ ਹੀ ਤੁਸੀਂ ਕਹਿ ਸਕਦੇ ਹੋ ਇਹਨੂੰ। ਇਹ ਜੰਗਲ 'ਚ ਆਮ ਉੱਗਿਆ ਹੁੰਦਾ। ਆਪਣੇ ਤਾਂ ਚਲੋ ਇੱਧਰ ਸਾਡੇ ਪੰਜਾਬ 'ਚ ਤਾਂ ਨਹੀਂ ਹੁੰਦਾ, ਹੋ ਸਕਦਾ ਕਈਆਂ ਜਗ੍ਹਾ ਤੇ ਹੋਵੇ। ਕਹਿੰਦੇ ਆ ਵੀ ਇਹ ਜੰਗਲੀ ਕਰੇਲਾ ਹੁੰਦਾ। ਤੇ ਹੁਣ ਮੈਂ ਥੋੜ੍ਹੀਆਂ ਜਿਹੀਆਂ ਮਿਰਚਾਂ ਤੋੜ ਲਵਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਸਪਰੇਅ ਜਿਹੜੀ ਤੁਹਾਨੂੰ ਦੱਸ ਕੇ ਹਟੇ ਆ ਉਹ ਕਰਦੇ ਆ। ਤੇ ਤੁਸੀਂ ਵੀ ਜੇ ਤੁਸੀਂ ਥੋੜ੍ਹੀ ਸਬਜ਼ੀ ਵਗੈਰਾ ਲਗਾਈ ਹੋਈ ਆ, ਇਸ ਤਰ੍ਹਾਂ ਤੁਸੀਂ ਸਪਰੇਅ ਜਿਹੜੀ ਆ ਉਹ ਕਰ ਸਕਦੇ ਹੋ। ਘਰੇਲੂ ਜਿਹੜੀਆਂ ਆਪਣੇ ਕੋਲ ਦਵਾਈਆਂ, ਦਵਾਈਆਂ ਨਹੀਂ ਆਪਾਂ ਕਹਿ ਸਕਦੇ, ਰਸੋਈ ਦਾ ਸਮਾਨ ਜਿਹੜਾ ਹੁੰਦਾ, ਉਹਨਾਂ ਤੋਂ ਤਿਆਰ ਕਰਕੇ ਤੁਸੀਂ ਵੀ ਓੜ ਪੋੜ ਕਰੀ ਜਾਇਆ ਕਰੋ ਤੇ ਆਪਣੇ ਘਰ ਦੀ ਸਬਜ਼ੀ ਲਗਾਓ, ਖਾਓ। ਕੋਸ਼ਿਸ਼ ਕਰੋ ਵੀ ਬਾਜ਼ਾਰ ਦਾ ਲਿਆਣ ਕੇ ਜਿਹੜਾ ਉਹ ਨਾ ਖਾਓ ਜ਼ਿਆਦਾ। ਬਹੁਤ ਜ਼ਿਆਦੀਆਂ ਸਪਰੇਆਂ ਹੁੰਦੀਆਂ ਸੀ। ਪਿੰਡਾਂ ਵਿੱਚ ਰਹਿਣ ਵਾਲੇ ਸਾਨੂੰ ਤਾਂ ਜ਼ਿਆਦਾ ਪਤਾ, ਕਿਉਂਕਿ ਸ਼ਹਿਰਾਂ 'ਤੇ ਆਪਾਂ ਨੂੰ ਇੰਨਾ ਪਤਾ ਨਹੀਂ ਲੱਗਦਾ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਵਰਤੀਆਂ ਜਾਂਦੀਆਂ ਆ। ਕਿਸੇ ਚੀਜ਼ ਨੂੰ ਲਾਲ ਕਰਨ ਵਾਸਤੇ ਵੀ ਨਾ ਦਵਾਈ ਪਾਈ ਜਾਂਦੀ ਹੈ। ਜਿਸ ਤਰ੍ਹਾਂ ਗਾਜਰਾਂ ਆਪਾਂ ਆਮ ਹੀ ਦੇਖਦੇ ਹਾਂ ਵੀ ਆਪਾਂ ਲਾਲ ਰੰਗ ਦੀਆਂ ਜਿਹੜੀ ਰੇਹੜੀ 'ਤੇ ਹੋਣ ਨਾ, ਤੇ ਆਪਾਂ ਕੋਸ਼ਿਸ਼ ਕਰੀਦੀ ਵੀ ਲਾਲ ਲਾਲ ਗਾਜਰ ਲਈਏ। ਪਰ ਜੇ ਤੁਸੀਂ ਕੁਦਰਤੀ ਰੰਗ ਗਾਜਰ ਦਾ ਦੇਖੋ ਆਪਣੇ ਘਰੇ ਬੀਜ ਕੇ, ਤੇ ਇੰਨਾ ਲਾਲ ਨਹੀਂ ਹੁੰਦਾ। ਤੇ ਉਹਦੇ ਵਾਸਤੇ ਵੀ ਜਿਹੜੀ ਗਾਜਰ ਨੂੰ ਲਾਲ ਕਰਨ ਨੂੰ ਵੀ ਕੈਮੀਕਲ ਪਾਇਆ ਜਾਂਦਾ, ਉਹਦੇ ਨਾਲ ਗਾਜਰ ਦਾ ਰੰਗ ਜਿਹੜਾ ਬਹੁਤ ਚਮਕਦਾਰ ਹੋ ਜਾਂਦਾ ਤੇ ਲਾਲ ਹੋ ਜਾਂਦਾ। ਤੁਸੀਂ ਆਪਣੇ ਘਰ ਇੱਕ ਦੋ ਗਾਜਰਾਂ ਬੀਜ ਕੇ ਦੇਖਿਓ, ਫਿਰ ਤੁਹਾਨੂੰ ਅੰਤਰ ਜਿਹੜਾ ਪਤਾ ਲੱਗ ਜਾਣਾ। ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਮੈਂ ਹੁਣ ਸਾਰੀਆਂ ਮਿਰਚਾਂ ਪਹਿਲਾਂ ਤੋੜ ਲਵਾਂ। ਦੇਗੀ ਮਿਰਚ ਮੈਂ ਤੋੜ ਲਈ ਆ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਵਾਲੀ ਮਿਰਚ ਦਾ ਬੀਜ ਮਿਲਦਾ ਨਾ, ਦੇਗੀ ਮਿਰਚ ਮੋਟੀ ਮੋਟੀ ਹੁੰਦੀ ਹੈ ਇਸ ਤਰ੍ਹਾਂ ਦੀ, ਤਾਂ ਤੁਸੀਂ ਇਹ ਜ਼ਰੂਰ ਲਗਾਓ। ਇੱਕ ਤਾਂ ਇਹ ਤੋੜਨੀ ਸੌਖੀ ਆ, ਬਹੁਤ ਆਸਾਨੀ ਦੇ ਨਾਲ ਟੁੱਟ ਜਾਂਦੀਆਂ ਮੋਟੀਆਂ ਮੋਟੀਆਂ। ਆਹ ਹੈਗੀ ਕਸ਼ਮੀਰੀ ਮਿਰਚ, ਆਹ ਵਾਲੀ। ਇਹ ਬਹੁਤ ਬਰੀਕ ਹੁੰਦੀਆਂ ਆ। ਦੇਗੀ ਇੱਕ ਤਾਂ ਕੌੜੀ ਨਹੀਂ ਹੁੰਦੀ, ਬੱਚੇ ਆਰਾਮ ਨਾਲ ਇਹਨੂੰ ਖਾ ਲੈਂਦੇ ਸਬਜ਼ੀ ਦੇ ਵਿੱਚ, ਤਿੱਖੀ ਸਬਜ਼ੀ ਨਹੀਂ ਬਣਦੀ। ਜਿਹੜੀ ਆਪਾਂ ਦੇਗੀ ਮਿਰਚ ਲਿਆਉਂਦੇ ਆ ਨਾ ਮੁੱਲ ਮੁੱਲ, ਉਹ ਵਾਲੀ ਇਹ ਮਿਰਚ ਆ। ਤਾਂ ਆਹ ਵਾਲੀ ਹੈਗੀ ਕਸ਼ਮੀਰੀ ਮਿਰਚ। ਬੂਟੇ ਕਾਫੀ ਸੀ, ਪਹਿਲਾਂ ਮੈਂ ਪੱਟ ਦਿੱਤੇ ਕੁਛ। ਇਹ ਤੋੜਨੀਆਂ ਬਹੁਤ ਔਖੀਆਂ, ਤੁਸੀਂ ਦੇਖੋ ਇੱਦਾਂ ਨਿੱਕੀ ਨਿੱਕੀਆਂ ਜਿਹੀਆਂ, ਇਹਨੂੰ ਤੋੜਨ ਨੂੰ ਅੱਧਾ ਘੰਟਾ ਲੱਗਣਾ। ਤੇ ਫਿਰ ਮੈਂ ਕਿਹਾ ਚੱਲ ਸ਼ਾਮਾਂ ਨੂੰ ਤੋੜ ਲਾਂਗੇ। ਇਹ ਤੋੜਨੀਆਂ ਬਹੁਤ ਸੌਖੀਆਂ ਤੇ ਪੱਤੇ ਵੀ ਇਸ ਤਰ੍ਹਾਂ ਵੱਡੇ ਵੱਡੇ ਹੁੰਦੇ ਆ ਤੇ ਮਿਰਚ ਜਿਹੜੀ ਮੋਟੀ ਮੋਟੀ ਹੁੰਦੀ ਆ। ਤੇ ਇਹ ਵਾਲੀ ਤੁਸੀਂ ਜ਼ਰੂਰ ਲਗਾਓ। ਤੇ ਹੁਣ ਮੈਂ ਇੱਧਰ ਪੰਪ ਮੈਂ ਭਰ ਲਿਆ ਹੀ ਸੀ ਥੱਲਿਓਂ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਜਿਹੜੀ ਦਵਾਈ ਦੀ ਮੈਂ ਸਪਰੇਅ ਕਰਨ ਲੱਗੀ, ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਮੈਂ ਤੁਹਾਨੂੰ ਦੱਸ ਦਿੱਤਾ, ਤੁਸੀਂ ਵੀ ਇਸ ਤਰ੍ਹਾਂ ਸਪਰੇਅ ਕਰ ਸਕਦੇ ਹੋ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।